ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique ਵੱਲੋਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਡੇਲੀ ਜਿਹੜੀ ਵੀਡੀਓ ਉਹਨਾਂ ਦੀ ਅਪਡੇਟ ਮਿਲ ਸਕੇ, ਤੇ ਮੇਰੇ ਬੈਲ ਬੈਲ ਆਈਕਨ ਬਟਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਕਿ ਤੁਹਾਨੂੰ ਜਿਹੜੀਆਂ ਵੀਡੀਓ ਡੇਲੀ ਅਸੀਂ ਅਪਲੋਡ ਕਰਦੇ ਹਾਂ ਤੁਹਾਨੂੰ ਉਹ ਮਿਲ ਸਕਣ। ਦੇਖੋ ਜੀ, ਅੱਜ ਅਸੀਂ ਜਿਹੜੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ, KARACHI ਦੇ ਵਿੱਚ ਸੂਟ ਲੈ ਕੇ ਆਏ। ਸਟਾਫ ਬਹੁਤ ਹੀ ਫਾਈਨ ਹੈ, ਬਹੁਤ ਹੀ ਜ਼ਿਆਦਾ ਵਧੀਆ ਜੀ। ਡਿਜ਼ਾਈਨਰ ਸੂਟ ਰਹੂਗਾ, ਪਾਰਟੀ ਵੇਅਰ ਸੂਟ ਰਹੂਗਾ, ਬਹੁਤ ਹੀ ਸੋਹਣਾ ਸੂਟ ਹੈ, ਡਿਜ਼ਾਈਨ ਵੀ ਬੜਾ ਪਿਆਰਾ ਜੀ। ਦੇਖੋ, ਇਹਦੇ ਵਿੱਚ ਫਸਟ ਸੂਟ ਰਹੂਗਾ। ਦੇਖੋ, ਇਹ ਵਾਲੀ ਇਹਦੀ ਡਿਜ਼ਾਈਨਿੰਗ ਆਊਗੀ ਸੂਟ ਦੀ, ਬੜੀ ਪਿਆਰੀ ਜੀ ਡਿਜ਼ਾਈਨਿੰਗ ਆਊਗੀ ਇਹ ਵਾਲੀ ਸੂਟ ਦੀ। ਸਟਾਫ ਤਾਂ ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਹੀ ਜ਼ਿਆਦਾ ਵਧੀਆ ਸਟਾਫ ਹੈ, KARACHI ਦਾ ਪੀਸ ਹੈ ਜੀ। ਦੇਖੋ, ਇਹਦਾ ਬੜਾ ਪਿਆਰਾ ਜਿਹਾ ਨੀਚੇ ਘੇਰਾ ਰੈਡੀ ਹੋਇਆ, ਔਰਗੈਂਜ਼ਾ ਲਗਾ ਕੇ ਨੀਚੇ ਔਰਗੈਂਜ਼ਾ ਲਗਾ ਕੇ ਉੱਪਰ ਵਰਕ ਹੋਇਆ ਜੀ। ਇਹ ਵਾਲਾ ਨੀਚੇ ਘੇਰਾ ਰੈਡੀ ਹੋਊਗਾ ਇਸ ਤਰ੍ਹਾਂ, ਬੜਾ ਪਿਆਰਾ ਜਿਹਾ ਘੇਰਾ ਤਿਆਰ ਹੋਇਆ ਇਹਦਾ। ਦੇਖੋ ਕਿੰਨਾ ਸੋਹਣਾ ਘੇਰਾ ਤਿਆਰ ਹੋਇਆ, ਕਿੰਨੀ ਫਿਨਿਸ਼ਿੰਗ ਹੈ ਵਰਕ ਦੇ ਉੱਪਰ, ਔਰਗੈਂਜ਼ਾ ਲਗਾ ਕੇ ਉੱਪਰ ਵਰਕ ਹੋਇਆ। ਇਹ ਵਾਲਾ ਆਊਗਾ ਇਹਦਾ ਘੇਰਾ ਜੀ, ਠੀਕ ਹੈ। ਵਿੱਚ ਲੈਸ ਵੀ ਅਟੈਚ ਹੋਈ ਹੈ, ਲੈਸ ਵੀ ਅਟੈਚ ਹੋਈ ਹੈ। ਇਸ ਤੋਂ ਉੱਪਰ ਇਹ ਵਾਲਾ ਆਊਗਾ ਇਹਦਾ ਨੈਕ, ਇਹ ਆਊਗਾ ਨੈਕ, ਬੜਾ ਪਿਆਰਾ ਜਿਹਾ ਪੀਸ ਹੈ। ਪਲੇਨ ਇਹਦੇ ਨਾਲ ਰਹੂਗੀ ਬਾਟਮ, ਬੈਕ ਸਾਈਡ ਵੀ ਇਹਦੀ ਇਸੇ ਤਰ੍ਹਾਂ ਆਊਗੀ। ਇਹ ਵਾਲੀ ਰਹੂਗੀ ਇਹਦੇ ਨਾਲ ਪਲੇਨ ਬਾਟਮ, ਕਾਟਨ ਦੀ ਪਲੇਨ ਬਾਟਮ ਰਹੂਗੀ। ਇਹ ਵਾਲੀ ਇਹਦੀ ਬੈਕ ਸਾਈਡ ਸੇਮ ਆਊਗੀ। ਜਿਹੜਾ ਅਸੀਂ ਇਹਦੇ ਨਾਲ ਤੁਹਾਨੂੰ ਦੁਪੱਟਾ ਦਵਾਂਗੇ, ਇਹ ਵਾਲੀਆਂ ਆਉਣਗੀਆਂ ਇਹਦੀਆਂ ਬਾਜੂ, ਠੀਕ ਹੈ ਜੀ, ਸਾਈਡ ਤੇ ਆ ਰਹੀਆਂ ਇਹਦੀਆਂ ਬਾਜੂ। ਕਾਟਨ ਸਟਾਫ ਹੈ, ਬਹੁਤ ਹੀ ਜ਼ਿਆਦਾ ਵਧੀਆ ਸਟਾਫ ਹੈ, ਪੂਰਾ ਗਾਰੰਟੀ ਦਾ ਪੀਸ ਹੈ ਜੀ ਇਹ। ਇਹਦੇ ਨਾਲ ਜਿਹੜਾ ਅਸੀਂ ਦੁਪੱਟਾ ਦਵਾਂਗੇ ਤੁਹਾਨੂੰ, ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਦੁਪੱਟਾ ਦਵਾਂਗੇ ਮਸਲੀਨ ਦਾ। ਦੇਖੋ, ਇਹ ਵਾਲਾ ਆਊਗਾ ਡਿਜ਼ਾਈਨਰ ਜਿਹਾ ਦੁਪੱਟਾ ਮਸਲੀਨ ਦਾ, ਡਿਫਰੈਂਟ ਸਟਾਈਲ ਦੇ ਵਿੱਚ ਰਹੂਗਾ ਦੁਪੱਟਾ। ਦੇਖੋ, ਬੜਾ ਪਿਆਰਾ ਜਿਹਾ ਦੁਪੱਟਾ ਹੈ ਡਿਫਰੈਂਟ ਸਟਾਈਲ ਦੇ ਵਿੱਚ। ਇਹ ਵਾਲਾ ਰਹੂਗਾ ਇਹਦੇ ਨਾਲ ਦੁਪੱਟਾ, ਠੀਕ ਹੈ ਜੀ। ਆ ਆਊਗਾ ਇਹਦੇ ਨਾਲ ਦੁਪੱਟਾ। ਸੂਟ ਦੀ ਲੁੱਕ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਊਗੀ। ਬੜੀ ਪਿਆਰੀ ਜੀ ਸੂਟ ਦੀ ਲੁੱਕ ਹੋਣੀ ਹੈ। ਇਸ ਤਰ੍ਹਾਂ ਸੂਟ ਹੋਣਾ ਰੈਡੀ, ਠੀਕ ਹੈ ਜੀ। ਉੱਪਰ ਨੈਕ ਦੇ ਉੱਪਰ ਬਟਨ ਆਉਣਗੇ। ਇਸ ਤਰ੍ਹਾਂ ਸੂਟ ਰੈਡੀ ਹੋਣਾ, ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ। ਇਹ ਵਾਲਾ ਹੋਊਗਾ ਸੂਟ ਰੈਡੀ। ਇਸ ਤਰ੍ਹਾਂ ਆਊਗਾ ਇਹਦਾ ਦੁਪੱਟਾ, ਬੜਾ ਪਿਆਰਾ ਜਿਹਾ ਦੁਪੱਟਾ ਆਊਗਾ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਇੱਕ ਕਲਰ ਹੋਰ ਮਿਲ ਜੂਗਾ, ਇਸੇ ਡਿਜ਼ਾਈਨ ਦੇ ਵਿੱਚ ਤੁਹਾਨੂੰ ਮਿਲੂਗਾ ਮਾਊਸ ਕਲਰ। ਦੇਖੋ, ਇਸੇ ਡਿਜ਼ਾਈਨ ਦੇ ਵਿੱਚ ਮਿਲੂਗਾ ਤੁਹਾਨੂੰ ਮਾਊਸ ਕਲਰ। ਮਾਊਸ ਕਲਰ ਦਾ ਤੁਹਾਨੂੰ ਅਸੀਂ ਡਿਜ਼ਾਈਨ ਦਿਖਾ ਸਕਦੇ ਹਾਂ। ਮਾਊਸ ਕਲਰ ਦਾ ਤੁਹਾਨੂੰ ਅਸੀਂ ਡਿਜ਼ਾਈਨ ਦਿਖਾ ਸਕਦੇ ਹਾਂ ਕਿਸ ਤਰ੍ਹਾਂ ਮਾਊਸ ਕਲਰ ਦਾ ਸੂਟ ਰੈਡੀ ਹੋਣਾ। ਬੜਾ ਪਿਆਰਾ ਜਿਹਾ ਪੀਸ ਹੈ ਜੀ ਇਹ। ਦੇਖੋ, ਇਹ ਵਾਲਾ ਐਦਾਂ ਦਾ ਸੂਟ ਰਹੂਗਾ ਮਾਊਸ ਕਲਰ 'ਚ। ਠੀਕ ਹੈ ਜੀ, ਇਹ ਵਾਲਾ ਰਹੂਗਾ ਮਾਊਸ ਕਲਰ, ਬੜਾ ਪਿਆਰਾ ਜਿਹਾ ਨੈਕ ਰੈਡੀ ਹੋਊਗਾ। ਐਦਾਂ ਦਾ ਰਹੂਗਾ ਇਹਦੇ ਨਾਲ ਦੁਪੱਟਾ। ਇਹ ਵਾਲਾ ਰਹੂਗਾ ਇਹਦੇ ਨਾਲ ਦੁਪੱਟਾ। ਠੀਕ ਹੈ ਜੀ, ਇਸੇ ਡਿਜ਼ਾਈਨ ਦੇ ਵਿੱਚ ਇਸੇ ਡਿਜ਼ਾਈਨ ਦੇ ਵਿੱਚ ਇਹ ਵਾਲਾ ਆਊਗਾ ਸੂਟ। ਇਸ ਤੋਂ ਅਗਲਾ ਡਿਜ਼ਾਈਨ ਰਹੂਗਾ ਸੂਟ ਦਾ। ਸਾਰੇ ਸੂਟਾਂ ਦੀ ਡਿਫਰੈਂਟ ਡਿਜ਼ਾਈਨਿੰਗ ਆਊਗੀ, ਪ੍ਰਿੰਟਿੰਗ ਡਿਫਰੈਂਟ ਆਊਗੀ। ਦੋ ਸੂਟ ਇੱਕ ਇੱਕ ਤਰ੍ਹਾਂ ਦੀ ਡਿਜ਼ਾਈਨਿੰਗ 'ਚ ਹੈ। ਦੇਖੋ, ਇਸ ਤੋਂ ਅਗਲਾ ਸੂਟ ਆਊਗਾ ਇਹ ਵਾਲਾ। ਇਹ ਗਾਜਰੀ ਜਿਹੀ ਸ਼ੇਡ ਹੈ ਜੀ, ਨਾ ਹੀ ਗਾਜਰੀ ਸ਼ੇਡ ਹੈ ਨਾ ਹੀ ਪਿੰਕ ਸ਼ੇਡ ਆ, ਨਿਊ ਜਿਹੀ ਸ਼ੇਡ ਆ। ਸ਼ਰਟ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਸ਼ਰਟ ਦੀ ਡਿਜ਼ਾਈਨਿੰਗ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ, ਡਿਫਰੈਂਟ ਡਿਜ਼ਾਈਨਿੰਗ ਹੈ। ਦੂਸਰੇ ਸ਼ਰਟ ਨਾਲੋਂ ਇਹਦੀ ਡਿਫਰੈਂਟ ਡਿਜ਼ਾਈਨਿੰਗ ਸੀ। ਇਹਦੇ ਨੀਚੇ ਵੀ ਔਰਗੈਂਜ਼ਾ ਲਗਾ ਕੇ ਹੋਇਆ ਲੈਸ ਵਰਕ। ਦੇਖੋ, ਲੈਸ ਵਰਕ ਹੋਇਆ ਔਰਗੈਂਜ਼ਾ ਲਗਾ ਕੇ। ਵਰਕ ਦੀ ਡਿਜ਼ਾਈਨਿੰਗ ਵੀ ਡਿਫਰੈਂਟ ਹੈ, ਦੂਸਰੇ ਸੂਟ ਨਾਲੋਂ ਵਰਕ ਦੀ ਡਿਜ਼ਾਈਨਿੰਗ ਡਿਫਰੈਂਟ ਹੈ। ਬੜਾ ਪਿਆਰਾ ਜਿਹਾ ਘੇਰਾ ਤਿਆਰ ਹੋਣਾ ਇਹਦਾ, ਰੈਡੀ ਹੋਣਾ। ਦੇਖੋ, ਇਹ ਵਾਲਾ ਆਉਣਾ ਸੀ ਇਹਦਾ ਘੇਰਾ। ਠੀਕ ਹੈ, ਇਹ ਵਾਲਾ ਆਊਗਾ ਇਹਦਾ ਨੈਕ, ਇਹ ਵਾਲਾ ਆਊਗਾ ਇਹਦਾ ਨੈਕ। ਬੜਾ ਪਿਆਰਾ ਜਿਹਾ ਨੈਕ ਰੈਡੀ ਹੋਣਾ ਇਹਦੇ ਨਾਲ। ਠੀਕ ਹੈ ਜੀ, ਪ੍ਰਾਈਜ਼ ਅਸੀਂ ਤੁਹਾਨੂੰ ਦੇ ਰਹੇ ਹਾਂ ਸੂਟ ਦੀ ਸਾਢੇ ਗਿਆਰਾਂ ਸੌ ਰੁਪਏ। ਸਾਢੇ ਗਿਆਰਾਂ ਸੌ ਰੁਪਏ ਅਸੀਂ ਤੁਹਾਨੂੰ ਦੇ ਰਹੇ ਹਾਂ ਇਹਦੀ ਪ੍ਰਾਈਸ। ਸੂਟ ਦੀ ਅਸੀਂ ਤੁਹਾਨੂੰ ਦੱਸਦੇ ਹਾਂ ਲੁੱਕ ਕਿਸ ਤਰ੍ਹਾਂ ਆਊਗੀ। ਬੜੀ ਪਿਆਰੀ ਜਿਹੀ ਆਉਣੀ ਇਹਦੀ ਲੁੱਕ। ਠੀਕ ਹੈ ਜੀ, ਇਹ ਵਾਲੀ ਆਊਗੀ ਇਹਦੇ ਨਾਲ ਪਲੇਨ ਬਾਟਮ, ਬੈਕ ਸਾਈਡ ਵੀ ਸੇਮ ਰਹੂਗੀ। ਇਹ ਵਾਲੀ ਆਊਗੀ ਬੈਕ ਸਾਈਡ ਦੇ ਉੱਪਰ ਘੇਰ, ਪਿਛਲਾ ਘੇਰਾ ਆਊਗਾ ਬੈਕ ਸਾਈਡ ਦਾ, ਸੇਮ ਰਹੂਗੀ। ਸਭ ਦੀ ਡਿਜ਼ਾਈਨਿੰਗ ਡਿਫਰੈਂਟ ਰਹੂਗੀ। ਬੜੇ ਪਿਆਰੇ ਜਿਹੇ ਸੂਟ ਲੈ ਕੇ ਅਸੀਂ ਤੁਹਾਡੇ ਵਾਸਤੇ ਕਾਟਨ ਸਟੱਫ ਦੇ ਵਿੱਚ। ਠੀਕ ਹੈ ਜੀ, ਬਹੁਤ ਪਿਆਰੇ ਸੂਟ ਹੈ, ਡਿਜ਼ਾਈਨਰ ਸੂਟ ਹੈ, ਗਰਲਿਸ਼ ਲੁੱਕ ਦੇ ਵਿੱਚ ਸੂਟ ਹੈ। ਇਹ ਵਾਲਾ ਇਹਦਾ ਨੈਕ ਰਹਿਣਾ ਸੀ। ਦੁਪੱਟਾ ਆਊਗਾ ਡਿਫਰੈਂਟ ਸਟਾਈਲ ਦੇ ਵਿੱਚ, ਬੜਾ ਪਿਆਰਾ ਜਿਹਾ ਆਊਗਾ ਦੁਪੱਟਾ ਇਹਦੇ ਨਾਲ। ਇਹ ਵਾਲਾ ਰਹੂਗਾ ਇਹਦੇ ਨਾਲ ਦੁਪੱਟਾ, ਮਸਲੀਨ ਦੇ ਵਿੱਚ ਦੁਪੱਟਾ। ਦੁਪੱਟੇ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਦੇਖੋ, ਇਹ ਵਾਲੀ ਆਉਣੀ ਹੈ ਦੁਪੱਟੇ ਦੀ ਡਿਜ਼ਾਈਨਿੰਗ। ਦੇਖੋ, ਸਾਰਾ ਸੂਟ ਹੀ ਡਿਫਰੈਂਟ ਸਟਾਈਲ ਦੇ ਵਿੱਚ ਹੈ, ਬੜਾ ਪਿਆਰਾ ਜਿਹਾ ਸੂਟ ਹੈ। ਠੀਕ ਹੈ ਜੀ, ਇਹ ਵਾਲਾ ਮਸਲੀਨ ਦਾ ਆਊਗਾ ਇਹਦੇ ਨਾਲ ਦੁਪੱਟਾ। ਸੂਟ ਦੀ ਲੁੱਕ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿਸ ਤਰ੍ਹਾਂ ਆਊਗੀ ਜੀ। ਦੇਖੋ, ਇਹ ਵਾਲੀ ਲੁੱਕ ਆਊਗੀ ਸੂਟ ਦੀ, ਬੜੀ ਪਿਆਰੀ ਜੀ ਆਊਗੀ ਲੁੱਕ ਸੂਟ ਦੀ। ਉੱਪਰ ਨੈਕ ਬੜਾ ਸੋਹਣਾ ਜਿਹਾ ਤਿਆਰ ਹੋਣਾ, ਬਟਨ ਲਗਾ ਕੇ ਨੈਕ ਰੈਡੀ ਹੋਣਾ ਇਹਦਾ। ਬੜੀ ਪਿਆਰੀ ਜੀ ਲੁੱਕ ਆਉਣੀ ਹੈ ਸੂਟ ਦੀ।
ਦੇਖੋ ਜੀ, ਇਹਦੇ ਵਿੱਚ ਵੀ ਤੁਹਾਨੂੰ ਇੱਕ ਕਲਰ ਹੋਰ ਮਿਲੂਗਾ। ਠੀਕ ਹੈ ਜੀ, ਇਹਦੇ ਵਿੱਚ ਇੱਕ ਕਲਰ ਆ ਜਾਊਗਾ ਇਹ ਵਾਲਾ ਪਿਸਤਾ ਕਲਰ। ਇਹਦੇ ਵਿੱਚ ਆਊਗਾ ਪਿਸਤਾ ਕਲਰ, ਪਿਸਤਾ ਕਲਰ ਆਊਗਾ। ਪਿਸਤਾ ਕਲਰ ਦੀ ਅਸੀਂ ਲੁੱਕ ਦੱਸਦੇ ਤੁਹਾਨੂੰ ਕਿਸ ਤਰ੍ਹਾਂ ਆਊਗੀ। ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲੂਗਾ ਇਸੇ ਡਿਜ਼ਾਈਨਿੰਗ ਵਿੱਚ। ਇਸ ਸੂਟ ਦੀ ਲੁੱਕ ਤੁਹਾਨੂੰ ਦੱਸਾਂਗੇ ਇਸ ਤਰ੍ਹਾਂ ਆਊਗੀ। ਬੜੀ ਪਿਆਰੀ ਜਿਹੀ ਲੁੱਕ ਆਉਣੀ ਇਸ ਸੂਟ ਦੀ। ਦੇਖੋ ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਆਉਣੀ ਹੈ ਤੇ ਸੂਟ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਆਉਣੀ ਹੈ। ਬਹੁਤ ਹੀ ਪਿਆਰੀ ਜਿਹੀ ਡਿਜ਼ਾਈਨਿੰਗ ਆਉਣੀ ਹੈ ਪਿਸਤਾ ਕਲਰ ਦੀ। ਠੀਕ ਹੈ ਜੀ, ਇੱਕ ਇਹ ਵਾਲਾ ਸੂਟ ਰਹਿਣਾ ਸੀ। ਇਹ ਸੇਮ ਡਿਜ਼ਾਈਨ ਦੇ ਵਿੱਚ ਸੂਟ ਹੈ, ਗਾਜਰੀ ਸ਼ੇਡ ਤੇ ਪਿਸਤਾ ਕਲਰ। ਠੀਕ ਹੈ ਜੀ, ਇਸ ਤੋਂ ਅਗਲਾ ਸੂਟ ਤੁਹਾਨੂੰ ਦਿਖਾ ਰਹੇ ਹਾਂ, ਇਹਦੀ ਡਿਜ਼ਾਈਨਿੰਗ ਆਊਗੀ ਇਸ ਤੋਂ ਵੀ ਡਿਫਰੈਂਟ। ਦੇਖੋ ਇਹ ਡਿਜ਼ਾਈਨਿੰਗ ਇਸ ਤੋਂ ਵੀ ਡਿਫਰੈਂਟ ਆਊਗੀ। ਇਸ ਸੂਟ ਦੀ ਡਿਜ਼ਾਈਨਿੰਗ ਡਿਫਰੈਂਟ ਹੈ ਜੀ। ਨੀਚੇ ਇਹਦਾ ਘੇਰਾ ਤੁਸੀਂ ਵੇਖ ਸਕਦੇ ਹੋ ਰੈਡੀ ਕਿਸ ਤਰ੍ਹਾਂ, ਕਿੰਨਾ ਪਿਆਰਾ ਘੇਰਾ ਰੈਡੀ ਹੋਇਆ, ਔਰਗੈਂਜ਼ਾ ਲਗਾ ਕੇ ਨੀਚੇ ਥ੍ਰੈਡ ਵਰਕ ਹੋਇਆ ਉੱਪਰ, ਬਹੁਤ ਹੀ ਜ਼ਿਆਦਾ ਸੋਹਣਾ ਘੇਰਾ ਰੈਡੀ ਹੋਇਆ। ਠੀਕ ਹੈ, ਇਹ ਵਾਲੀਆਂ ਆਉਣਗੀਆਂ ਇਹਦੀਆਂ ਬਾਜੂ। ਸਟਾਫ ਬਹੁਤ ਵਧੀਆ, ਗਾਰੰਟੀ ਵਾਲਾ ਸਟਾਫ ਹੈ, KARACHI ਦਾ ਪੀਸ ਹੈ। ਦੇਖੋ ਇਹ ਵਾਲੀ ਆਉਣੀ ਹੈ ਸ਼ਰਟ ਦੇ ਉੱਪਰ ਡਿਜ਼ਾਈਨਿੰਗ, ਇਹ ਆਉਣੀ ਹੈ ਨੈਕ ਦੀ ਡਿਜ਼ਾਈਨਿੰਗ। ਠੀਕ ਹੈ ਜੀ, ਇਹ ਉੱਪਰ ਆਉਣੀ ਨੈਕ ਦੀ ਡਿਜ਼ਾਈਨਿੰਗ। ਲੈਂਥ ਇਹਦੀ ਪੂਰੀ ਰਹੂਗੀ, ਸੂਟ ਦੀ ਲੈਂਥ ਪੂਰੀ ਕੰਪਲੀਟ ਰਹੂਗੀ। ਪੰਤਾਲੀ ਛਿਆਲੀ ਤੁਸੀਂ ਕਿੰਨੀ ਵੀ ਰੈਡੀ ਕਰ ਸਕਦੇ ਹੋ। ਸੇਮ ਡਿਜ਼ਾਈਨਿੰਗ ਇਹਦੇ ਵਿੱਚ ਦੁਪੱਟਾ ਬੜਾ ਪਿਆਰਾ ਜਿਹਾ ਤੁਹਾਨੂੰ ਦਵਾਂਗੇ ਅਸੀਂ, ਮਸਲੀਨ ਦਾ ਰਹੂਗਾ ਦੁਪੱਟਾ। ਡਿਜ਼ਾਈਨਿੰਗ ਬੜੀ ਪਿਆਰੀ ਹੈ ਦੁਪੱਟੇ ਦੀ, ਸਭ ਦੇ ਡਿਜ਼ਾਈਨ ਡਿਫਰੈਂਟ ਆਉਣਗੇ, ਸਟਾਈਲ ਡਿਫਰੈਂਟ ਰਹਿਣਗੇ। ਦੇਖੋ ਇਹ ਵਾਲਾ ਇਹਦੇ ਨਾਲ ਆਊਗਾ ਦੁਪੱਟਾ, ਬੜਾ ਪਿਆਰਾ ਜਿਹਾ ਮਸਲੀਨ ਚ ਆਊਗਾ ਇਹਦੇ ਨਾਲ ਦੁਪੱਟਾ। ਦੇਖੋ ਸੂਟ ਦੀ ਲੁੱਕ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੀ ਆਊਗੀ, ਜੇ ਕਿਸ ਤਰ੍ਹਾਂ ਸੂਟ ਰੈਡੀ ਹੋਣਾ ਬਣ ਕੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਣਾ ਇਹ। ਦੇਖੋ ਜੀ, ਐਦਾਂ ਦਾ ਸੂਟ ਰੈਡੀ ਹੋਊਗਾ ਜੀ। ਦੇਖੋ ਸੂਟ ਦੀ ਲੁੱਕ ਆਊਗੀ ਇਸ ਤਰ੍ਹਾਂ, ਬਹੁਤ ਹੀ ਪਿਆਰਾ ਜਿਹਾ ਸੂਟ ਹੋਣਾ ਰੈਡੀ। ਮਸਲੀਨ ਦਾ ਰਹੂਗਾ ਦੁਪੱਟਾ। ਸਾਢੇ ਗਿਆਰਾਂ ਸੌ ਰੁਪਏ ਰਹੇ ਅਸੀਂ ਤੁਹਾਨੂੰ ਇਹਦੀ ਪ੍ਰਾਈਸ। ਇਹਦੇ ਵਿੱਚ ਤੁਹਾਨੂੰ ਮਿਲੂਗਾ ਇੱਕ ਇਹ ਵਾਲਾ ਕਲਰ, ਇਹ ਵੀ ਬਹੁਤ ਪਿਆਰਾ ਕਲਰ ਹੈ। ਇਸੇ ਸੇਮ ਡਿਜ਼ਾਈਨਿੰਗ ਦੇ ਵਿੱਚ ਤੁਹਾਨੂੰ ਇਹ ਵਾਲਾ ਕਲਰ ਮਿਲੂਗਾ। ਇਸ ਸੂਟ ਦੀ ਲੁੱਕ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਰੈਡੀ ਹੋਊਗਾ ਇਹ ਵਾਲਾ ਸੂਟ। ਦੇਖੋ ਜੀ, ਇਹ ਵਾਲਾ ਸੂਟ ਇਸ ਤਰ੍ਹਾਂ ਰੈਡੀ ਹੋਊਗਾ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਕਿੰਨੀ ਪਿਆਰੀ ਇਹਦੀ। ਦੇਖੋ ਸੂਟ ਦੀ ਡਿਜ਼ਾਈਨਿੰਗ ਦੇਖ ਸਕਦੇ ਹੋ ਤੁਹਾਨੂੰ ਤੁਸੀਂ ਕਿਸ ਤਰ੍ਹਾਂ ਆਊਗੀ। ਇਸ ਤਰ੍ਹਾਂ ਸੂਟ ਹੋਣਾ ਰੈਡੀ, ਬਹੁਤ ਹੀ ਪਿਆਰਾ ਜਿਹਾ ਸੂਟ ਹੋਊਗਾ ਇਸ ਤਰ੍ਹਾਂ ਬਣ ਕੇ ਰੈਡੀ। ਦੁਪੱਟਾ ਡਿਫਰੈਂਟ ਸਟਾਈਲ ਚ ਆਊਗਾ ਜੀ। ਠੀਕ ਹੈ ਜੀ, ਇਸ ਤੋਂ ਅਗਲਾ ਕਲਰ ਆਊਗਾ ਪਿਸਤਾ ਕਲਰ।
ਇਹਦੀ ਡਿਜ਼ਾਈਨਿੰਗ ਆਊਗੀ ਡਿਫਰੈਂਟ, ਦੇਖੋ ਇਹਦੀ ਅਲੱਗ ਡਿਜ਼ਾਈਨਿੰਗ ਆਊਗੀ। ਸ਼ਰਟ ਦੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਇਹ ਨੈਕ ਰੈਡੀ ਹੋਊਗਾ, ਸਾਢੇ ਗਿਆਰਾਂ ਸੌ ਰੁਪਏ ਰਹੂਗੀ ਇਹਦੀ ਪ੍ਰਾਈਸ। ਇਹਦਾ ਨੀਚੇ ਘੇਰਾ ਤੁਸੀਂ ਦੇਖ ਸਕਦੇ ਹੋ, ਔਰਗੈਂਜ਼ਾ ਲਗਾ ਕੇ ਨੀਚੇ ਥ੍ਰੈਡ ਵਰਕ ਹੋਇਆ, ਬੜਾ ਪਿਆਰਾ ਜਿਹਾ ਘੇਰਾ ਰੈਡੀ ਹੋਇਆ ਇਹਦਾ, ਠੀਕ ਹੈ। ਇਹ ਵਾਲੀਆਂ ਆਉਣਗੀਆਂ ਇਹਦੇ ਨਾਲ ਬਾਜੂ, ਠੀਕ ਹੈ ਜੀ। ਪਲੇਨ ਆਊਗੀ ਇਹਦੇ ਨਾਲ ਬਾਟਮ, ਸੇਮ ਡਿਜ਼ਾਈਨ ਰਹੂਗਾ ਬੈਕ ਸਾਈਡ ਦਾ। ਪੰਤਾਲੀ ਛਿਆਲੀ ਇਹਦੀ ਤੁਸੀਂ ਲੈਂਥ ਰੈਡੀ ਕਰ ਸਕਦੇ ਹੋ। ਪਲੇਨ ਆਊਗੀ ਇਹਦੇ ਨਾਲ ਬਾਟਮ, ਦੁਪੱਟਾ ਰਹੂਗਾ ਮਸਲੀਨ ਦਾ, ਬੜਾ ਜਿਹਾ ਡਿਜ਼ਾਈਨਰ ਜਿਹਾ ਪਿਆਰਾ ਜਿਹਾ ਦੁਪੱਟਾ। ਤੇ ਪ੍ਰਾਈਸ ਵੀ ਅਸੀਂ ਤੁਹਾਨੂੰ ਦੇ ਰਹੇ ਹਾਂ ਬਿਲਕੁਲ ਜੈਨੂਅਲ ਜੀ, ਸਾਢੇ ਗਿਆਰਾਂ ਸੌ ਰੁਪਏ। ਡਿਜ਼ਾਈਨਰ ਪੀਸ ਹੈ, ਵਰਕ ਵਾਲਾ ਪੀਸ ਹੈ ਜੀ, ਸਿਰਫ ਸਾਢੇ ਗਿਆਰਾਂ ਸੌ ਰੁਪਏ ਤੁਹਾਨੂੰ ਦੇ ਰਹੇ ਹਾਂ ਇਸਦੀ ਪ੍ਰਾਈਸ। ਇਹ ਵਾਲਾ ਰਹੂਗਾ ਇਹਦਾ ਡਿਫਰੈਂਟ ਸਟਾਈਲ ਦੇ ਵਿੱਚ ਦੁਪੱਟਾ, ਮਸਲੀਨ ਵਿਦ ਮਸਲੀਨ ਦਾ ਦੁਪੱਟਾ, ਠੀਕ ਹੈ ਜੀ। ਇਸ ਤਰ੍ਹਾਂ ਸੂਟ ਰੈਡੀ ਹੋਣਾ ਬਣ ਕੇ ਜੀ, ਬਹੁਤ ਪਿਆਰਾ ਰੈਡੀ ਹੋਣਾ। ਦੇਖੋ ਜੀ, ਜੇ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਇਆ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਤੁਹਾਨੂੰ WhatsApp ਉੱਪਰ ਸਕਰੀਨ ਨੰਬਰ ਦਿੱਤਾ ਗਿਆ, ਉਸ ਨੰਬਰ ਤੇ ਸਾਨੂੰ ਸਾਡੇ ਕੋਲੋਂ ਤੁਸੀਂ ਕੰਟੈਕਟ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਫੋਨ ਕਰ ਸਕਦੇ ਹੋ, ਠੀਕ ਹੈ ਜੀ। ਪਲੀਜ਼ ਮੇਰੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।